ਸਾਹਿਬ, ਅੱਜ ਅਲੀਵਾਲ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ, ਇਹ ਮੀਟਿੰਗ ਦਾ ਕੀ ਮਕਸਦ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਜੀ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਗੁਰਦਾਸਪੁਰ ਦੀਆਂ ਸੰਗਤਾਂ ਨੇ, ਅਲੀਵਾਲ ਦੀਆਂ ਸੰਗਤਾਂ ਨੇ, ਹੋਰ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਉੱਥੇ ਸਹਿਯੋਗ ਦਿੱਤਾ। ਘਰ ਘਰ ਜਾ ਕੇ ਉਹਨਾਂ ਨੇ ਲੋਕਾਂ ਦਾ ਦਰਵਾਜ਼ਾ ਖੜਕਾ ਕੇ ਉਹਨਾਂ ਨੂੰ ਅੰਮ੍ਰਿਤਪਾਲ ਦੇ ਹੱਕ 'ਚ ਵੋਟ ਪਾਉਣ ਲਈ ਪ੍ਰੇਰਿਆ ਸੀ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਆਏ ਹਾਂ। ਤੇ ਬਾਕੀ ਇੱਕ ਦੋ ਬੇਨਤੀਆਂ ਸੀ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਬਣਾਓ। ਜਿਹੜਾ ਜੋ ਪੰਜਾਬ 'ਚ ਨਸ਼ਿਆਂ ਦਾ ਵੱਡਾ ਬਹੁਤ ਵੱਡਾ ਦਰਿਆ ਵਗ ਰਿਹਾ, ਉਹਨੂੰ ਆਪਾਂ ਸਾਰੇ ਜਣੇ ਰਲ ਮਿਲ ਕੇ ਕਿਸ ਤਰ੍ਹਾਂ ਦਾ ਰੋਕਣ ਵਾਸਤੇ ਆਪਾਂ ਸਾਰੇ ਜਣੇ ਮਿਲ ਜੁਲ ਕੇ ਇਕੱਤਰ ਹੋਈਏ ਤੇ ਉਹੋ ਜਿਹੀ ਕੋਈ ਇਹੋ ਜਿਹਾ ਕੋਈ ਸਾਰੇ ਜਣੇ ਰਲ ਕੇ ਕੋਈ ਇਹੋ ਜਿਹੀ ਪਾਲਿਸੀ ਬਣਾਈਏ ਜਾਂ ਕੋਈ ਇਹੋ ਜਿਹਾ ਕੱਢੀਏ ਢੰਗ ਤਰੀਕਾ ਕਿ ਕਿੱਦਾਂ ਅਸੀਂ ਆਪਣੇ ਨੌਜਵਾਨ ਨੌਜਵਾਨ ਨੂੰ ਕਿੱਦਾਂ ਬਚਾਈਏ।
ਭਾਈ ਅੰਮ੍ਰਿਤਪਾਲ ਜੀ ਏਡੀ ਵੱਡੀ ਜਿੱਤ ਪ੍ਰਾਪਤ ਕਰਨ ਦੇ ਬਾਵਜੂਦ ਅੱਜ ਵੀ ਜੇਲ੍ਹ ਦੇ ਵਿੱਚ ਨੇ।
ਇਹ ਤੇ ਦੇਖੋ ਜੀ, ਸਰਕਾਰਾਂ ਦਾ ਤਾਂ ਸ਼ੁਰੂ ਤੋਂ ਹੀ ਆਪਣੀ ਕੌਮ ਨਾਲ ਧੱਕਾ ਕਰਨ ਦਾ ਜਾਂ ਜ਼ੁਲਮ ਕਰਨ ਦਾ ਉਹਨਾਂ ਦਾ ਇਤਿਹਾਸ ਰਿਹਾ ਹੀ ਆ। ਤੇ ਆਪਣੇ ਸਿੰਘਾਂ ਨੇ ਉਹ ਸਹਿਣ ਦੇ ਵੀ ਉਹ ਤੇ ਬੰਦੀ ਸਿੰਘ ਤੀਹ ਦੀ ਪੈਂਤੀ ਪੈਂਤੀ ਸਾਲ ਤੋਂ ਬੈਠੇ ਆ ਤੇ ਕਿਸੇ ਕਿਸੇ ਵੀ ਸਾਡੇ ਕਿਸੇ ਗੱਲ ਦਾ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਇਹ ਸ਼ਰੇਆਮ ਧੱਕਾ ਵਾ ਜੀ ਲੋਕਾਂ ਦੇ, ਜਿਹੜਾ ਐਡਾ ਲੋਕਤੰਤਰ 'ਚ ਐਡਾ ਵੱਡਾ ਉਹਨਾਂ ਦਾ ਫਤਵਾ, ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਹੋਣ ਦੇ ਬਾਵਜੂਦ ਉਹਨਾਂ ਅੰਦਰ ਰੱਖਣਾ, ਤੇ ਇਹ ਤੋਂ ਹੁਣ ਆਪਾਂ ਨੂੰ ਪਤਾ ਲੱਗਦਾ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਕਰਾਇਆ ਜਾ ਰਿਹਾ।
ਉਹ ਤਾਂ ਬਾਹਰ ਆਉਣ ਦਾ ਕਿੰਨਾ ਕੁ ਅਨੁਮਾਨ ਲਗਾਇਆ ਜਾ ਸਕਦਾ, ਕਦੋਂ ਕੁ ਤੱਕ ਆ ਜਾਣਗੇ ਬਾਹਰ?
ਵੈਸੇ ਤੇ ਗੁਰੂ ਮਹਾਰਾਜ ਜੀ ਜਾਣਦੇ ਸੱਚੇ ਪਾਤਸ਼ਾਹ ਹੀ, ਬਾਕੀ ਅਜੇ ਸਰਕਾਰਾਂ ਤੋਂ ਤਾਂ ਕੋਈ ਉਮੀਦ ਨਹੀਂ ਕੀਤੀ ਜਾਂਦੀ। ਹੁਣ ਕੋਰਟ 'ਚ ਅਠਾਰਾਂ ਤਰੀਕ ਆ, ਦੇਖੋ ਕੀ ਫੈਸਲਾ ਹੁੰਦਾ।
ਮੌਜੂਦਾ ਸਰਕਾਰ ਦੇ ਹਾਲਾਤ ਵੇਖੀਏ ਤੇ ਬੜੀਆਂ ਲੋਕਾਂ ਨੂੰ ਉਮੀਦਾਂ ਸੀ ਜਨਤਾ ਨੂੰ ਕਿ ਇਹ ਸਰਕਾਰ ਕਾਫੀ ਕੁਝ ਕਰੇਗੀ, ਤੇ ਵੇਖਿਆ ਜਾਵੇ ਕਿ ਨਸ਼ੇ ਦਾ ਬੋਲਬਾਲਾ ਬਹੁਤ ਜ਼ਿਆਦਾ ਸਗੋਂ ਪਹਿਲਾਂ ਨਾਲੋਂ ਵੀ ਵੱਧ ਗਿਆ ਵਾ।
ਇਹ ਜੀ ਇਹ ਨਸ਼ਾ ਤੇ ਇਹ ਸਰਕਾਰ ਆਈ ਨਸ਼ਾ ਨਸ਼ੇ ਦੇ ਉੱਪਰ ਸੀ। ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਇਹ ਦੂਜੀਆਂ ਦੋ ਸਰਕਾਰਾਂ ਤੋਂ ਅਸੀਂ ਤੰਗ ਆ ਕੇ ਇਹਨਾਂ ਨੂੰ ਚੁਣਿਆ ਸੀ ਕਿ ਸਾਡੇ ਨਸ਼ੇ ਦਾ, ਬੇਅਦਬੀ ਦਾ ਮਾਮਲਾ ਵੀ ਇਹਨਾਂ ਕਿਹਾ ਸੀ ਕਿ ਹੱਲ ਕਰਾਂਗੇ। ਤੇ ਨਸ਼ਾ ਇਹਨਾਂ ਨੇ ਬੰਦ ਤੇ ਕੀ ਕਰਨਾ ਸੀ, ਬੰਦ ਕਰਨ ਵਾਲਿਆਂ ਨੂੰ ਤਾਂ ਜ਼ਰੂਰ ਬੰਦ ਕਰਤਾ, ਤੇ ਨਸ਼ਾ ਘਰ ਘਰ ਤੱਕ ਪਹੁੰਚਾਉਣ ਦੀ ਉਹਨਾਂ ਨੇ ਇਹੋ ਜਿਹੀ ਇੱਕ ਇੱਕ ਨਕਾਤੀ ਪ੍ਰੋਗਰਾਮ ਹੈ ਵੀ ਕੋਈ ਪੰ- ਪੰਜਾਬ 'ਚ ਕੋਈ ਨੌਜਵਾਨ ਰਹਿ ਨਾ ਜਾਵੇ ਜਿੱਥੇ ਤੋਂ ਨਸ਼ਾ ਨਸ਼ਾ ਜਿਹਦੇ ਅੰਦਰ ਅਸੀਂ ਨਾ ਪਾ ਸਕੀਏ।